ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫੇਰ ਤੋਂ ਕੌਰ ਡਿਜ਼ਾਈਨਰ ਬੁਟੀਕ ਦੇ ਵਿੱਚ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਤੁਹਾਡੇ ਲਈ। ਇਹ ਜਿਹੜੀ ਵੀਡੀਓ ਆ, ਇਹ ਹੈਵੀ ਸਾਈਜ਼ ਦੀ ਵੀਡੀਓ ਆ, ਠੀਕ ਹੈ ਜੀ। ਹੈਵੀ ਸਾਈਜ਼ ਦੇਖੋ, ਇਹਨਾਂ ਦੀ Bust size ਜਿਹੜੀ 25 ਤਿਆਰ ਆ, ਵੇਸਟ ਇਹਨਾਂ ਦੀ 23 ਆ ਤੇ ਹਿੱਪ ਸਾਈਜ਼ ਇਹਨਾਂ ਦਾ 26.5 ਆ, ਠੀਕ ਹੈ ਜੀ। ਇਸ ਹਿਸਾਬ ਦੇ ਨਾਲ ਆਪਾਂ ਤੁਹਾਨੂੰ ਅੱਜ ਇਹਨਾਂ ਦੀ ਕਟਿੰਗ ਦੱਸਾਂਗੇ ਕਿ ਇਹਨਾਂ ਦੀਆਂ ਜਿਹੜੀਆਂ ਪਲੇਟਾਂ ਆਪਾਂ ਨੇ ਕਿੰਨੇ ਤੋਂ ਪਾਉਣੀਆਂ ਨੇ। ਬੈਕ ਨੈਕ ਇਹਨਾਂ ਦਾ 7 ਆ, 7 ਦੇ ਹਿਸਾਬ ਨਾਲ ਆਪਾਂ ਤੀਰਾ ਕਿੰਨਾ ਰੱਖਾਂਗੇ, ਠੀਕ ਹੈ ਜੀ। ਤੇ ਇੱਕ ਦੇਖੋ ਤੁਸੀਂ, ਇਹ ਅੱਜ ਕੱਲ੍ਹ ਸੂਟਾਂ ਤੇ ਨਾ ਪੱਟੀ ਲੱਗੀ ਆਉਂਦੀ ਆ ਗਰਮ ਸੂਟਾਂ ਤੇ, ਤੇ ਇਸ ਪੱਟੀ ਨੂੰ ਵੀ ਆਪਾਂ ਨੇ ਨੀਚੇ ਕਿਵੇਂ ਲੈ ਕੇ ਜਾਣਾ, ਆਪਾਂ ਤੁਹਾਨੂੰ ਉਹ ਵੀ ਦੱਸਾਂਗੇ। ਸਭ ਤੋਂ ਪਹਿਲਾਂ ਹੁਣ ਆਪਾਂ ਨਾਪ ਦੀ ਗੱਲ ਕਰੀਏ, ਲੰਬਾਈ ਦੀ, ਸੌਰੀ, ਨਾਪ ਆਪਾਂ ਤੁਹਾਨੂੰ ਦੱਸਤਾ। ਲੰਬਾਈ ਹੈਗੀ ਆ ਇਹਨਾਂ ਦੀ 42 ਇੰਚ ਤਿਆਰ। ਹੁਣ ਇਹਨਾਂ 'ਚ ਆਪਾਂ ਪਲੇਟਸ ਪਾਉਣੀਆਂ ਨੇ ਸਾਰੀਆਂ। ਆਪਾਂ 1.5 ਇੰਚ ਵਧਾ ਕੇ ਇਹਨਾਂ ਦਾ ਨਿਸ਼ਾਨ ਲਗਾ ਲੈਣਾ, ਜਾਣੀ ਆਪਾਂ ਨੇ ਹੁਣ 43.5 ਤੇ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਨਿਸ਼ਾਨ। ਹੁਣ ਜਿਹੜਾ ਨਾਪ ਆ ਦੇਖੋ, 25 ਇੰਚ Bust size ਹੈ ਇਹਨਾਂ ਦੀ। ਹੁਣ ਇਸ ਹਿਸਾਬ ਦੇ ਨਾਲ ਇਹਨਾਂ ਦਾ ਜਿਹੜਾ ਫੁੱਲ ਤੀਰਾ ਹੈ, ਉਹ ਤਕਰੀਬਨ 17 ਤੋਂ 18 ਇੰਚ ਰੈਡੀ ਤੀਰਾ ਇਹਨਾਂ ਦਾ। ਹੁਣ ਆਪਾਂ ਇਹਨਾਂ ਦਾ ਤੀਰਾ ਕਿੰਨਾ ਰੱਖਾਂਗੇ ਬੈਕ ਨੈਕ ਦੇ ਹਿਸਾਬ ਦੇ ਨਾਲ, ਕਿਉਂਕਿ ਜੇ 7 ਨੈਕ ਆ ਤਾਂ ਇਹਨਾਂ ਦੇ ਨਾਰਮਲ ਨੈਕ ਹੀ ਆ ਜਾਣਾ, ਇਹਨੂੰ ਆਪਾਂ ਉਹਨਾਂ ਦੇ ਡੀਪ ਨੈਕ ਨਹੀਂ ਕਹਾਂਗੇ, ਠੀਕ ਹੈ ਜੀ, ਕਿਉਂਕਿ ਚੌੜਾਈ ਜ਼ਿਆਦਾ ਏ ਤੇ 7 ਇਹਨਾਂ ਦਾ ਨੈਕ ਇੱਥੇ ਤੱਕ ਹੀ ਰਹਿ ਜਾਂਦਾ ਹੈ, ਕਿਉਂਕਿ ਜਿਹੜਾ ਇਹਨਾਂ ਦਾ ਇਹ ਬੈਕ ਸਾਈਡ ਹੁੰਦੀ ਹੈ, ਇਹ ਵਾਲੀ ਹੈਵੀ ਹੁੰਦੀ ਆ। ਹੁਣ ਇੱਥੇ ਆਪਾਂ ਇਹਨਾਂ ਦਾ ਤੀਰਾ ਰੱਖਾਂਗੇ 7 ਇੰਚ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਨਾਂ ਦਾ ਮੋਢਾ ਰੱਖਾਂਗੇ 8 ਇੰਚ, 1 ਇੰਚ ਵਧਾ ਕੇ। ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਆਪਾਂ ਕਮਰ ਲਗਾਵਾਂਗੇ, ਉਹ 15.5 ਤੋਂ ਲਗਾਵਾਂਗੇ। ਤੇ ਇਹਨਾਂ ਦਾ ਜਿਹੜਾ ਪੇਟ ਆ, ਉਹ ਵੀ ਵਧਿਆ ਹੋਇਆ ਏ, ਇਸ ਕਰਕੇ ਆਪਾਂ ਇਹਨਾਂ ਦੀ ਜਿਹੜੀ ਸਾਈਡ ਵਾਲੀ ਸਟਿਚ ਆ, ਉਹ ਆਪਾਂ 23 ਇੰਚ ਤੇ ਲਗਾਵਾਂਗੇ, ਠੀਕ ਹੈ ਜੀ, ਕਿਉਂਕਿ ਜੇ ਆਪਾਂ ਨੇ ਇਹ ਉੱਪਰ ਚੱਕਤੀ ਤਾਂ ਇਹਨਾਂ ਦਾ ਜਿਹੜਾ ਪੇਟ ਆ, ਉਹ ਲਮਕਦਾ ਹੋਇਆ ਸਾਈਡ ਤੋਂ ਦਿਖੂਗਾ। ਉਸ ਤੋਂ ਬਾਅਦ ਆਪਾਂ ਲਾਵਾਂਗੇ ਪਲੇਟਾਂ ਦੇ ਨਿਸ਼ਾਨ। ਪਲੇਟਾਂ ਦੇ ਨਿਸ਼ਾਨ ਆਪਾਂ 13 ਇੰਚ ਤੋਂ ਲਗਾਵਾਂਗੇ ਇਹਨਾਂ ਦੇ, ਠੀਕ ਹੈ ਜੀ। ਔਰ ਤੇ ਲੰਬਾਈ ਪਲੇਟਾਂ ਦੀ ਆਪਾਂ ਇਹਨਾਂ ਦੀ 6.5 ਤੱਕ ਹੀ ਕਰਨੀ ਆ। ਚੌੜਾਈ ਆਪਾਂ ਲਾਵਾਂਗੇ 4 ਇੰਚ, ਠੀਕ ਹੈ ਜੀ। ਇਹ ਆਪਾਂ ਤੁਹਾਨੂੰ ਤਾਂ ਦਿਖਾ ਰਹੇ ਹਾਂ ਸਿੱਧੇ ਪਾਸੇ, ਕਿਉਂਕਿ ਬੈਕ ਵਾਲਾ ਦੇਖੋ ਆਪਾਂ ਨੇ ਪੁੱਠਾ ਕਰਕੇ ਹੀ ਵਿਛਾਇਆ ਹੋਇਆ ਹੈ। ਇਹਦਾ ਜਿਹੜੀ ਪੱਟੀ ਆ, ਫਿਰ ਇਹਦਾ ਜਿਹੜਾ ਸੈਂਟਰ ਆ, ਉਹ ਪਿਛਲਾ ਪਾਸਾ ਬਿਲਕੁਲ ਪਲੇਨ ਆ ਰਿਹਾ, ਇਸ ਕਰਕੇ ਆਪਾਂ ਨੇ ਸਿੱਧਾ ਕਰਕੇ ਵਿਛਾਇਆ ਇਹਨੂੰ, ਕਿਉਂਕਿ ਆਪਾਂ ਪੱਟੀ ਦਾ ਸੈਂਟਰ ਕਰਨਾ ਸੀ, ਠੀਕ ਹੈ ਜੀ। ਹੁਣ ਦੇਖੋ ਆਪਾਂ ਤੀਰਾ ਵੀ ਲਗਾ ਲਿਆ, ਮੋਢਾ ਵੀ ਲਗਾ ਲਿਆ ਤੇ ਪਲੇਟਾਂ ਦੇ ਨਿਸ਼ਾਨ ਵੀ ਆਪਾਂ ਲਗਾ ਲਏ। ਹੁਣ ਆਊਗੀ ਜੀ ਵਾਰੀ ਫਰੰਟ ਕ੍ਰੋਸ ਦੀ। ਫਰੰਟ ਕ੍ਰੋਸ ਇਹਨਾਂ ਦਾ ਆਪਾਂ ਇੱਥੋਂ ਲਗਾਵਾਂਗੇ ਤਕਰੀਬਨ 8.25, ਠੀਕ ਹੈ ਜੀ। ਤੇ ਬੈਕ ਵਾਲਾ ਆਪਾਂ 1 ਇੰਚ ਵਧਾ ਕੇ ਲਗਾਵਾਂਗੇ।
ਇੱਥੋਂ ਇਹ ਨਿਸ਼ਾਨਾਂ ਨੂੰ ਆਪਾਂ ਨੇ ਮਾਰਕ ਕਰ ਲੈਣਾ, ਯਾਨੀ ਕਿ ਡਰਾਫਟ ਰੈਡੀ ਕਰ ਲੈਣਾ। ਠੀਕ ਹੈ ਜੀ। ਜਿਹੜੀ ਫਰੰਟ ਵਾਲੀ ਕਾਟ ਆ ਉਹ 1 ਇੰਚ ਤੋਂ ਪਾ ਦੇਣੀ ਹੈ ਤੇ ਬੈਕ ਵਾਲੀ ਆਪਾਂ 0.75 ਇੰਚ ਤੋਂ ਕਰ ਦੇਣੀ ਹੈ। 25 ਇੰਚ ਇਹਨਾਂ ਦੀ Bust size ਆ, ਆਪਾਂ ਅੱਧਾ ਇੰਚ ਵਧਾ ਕੇ 25.5 ਲਾਵਾਂਗੇ 12.75 ਤੋਂ। ਠੀਕ ਹੈ ਜੀ, ਕਿਉਂਕਿ ਕੱਪੜਾ ਦੇਖੋ ਆਪਣੇ ਕੋਲ ਬਿਲਕੁਲ ਪੂਰਾ ਪੂਰਾ ਹੀ ਆ। ਹਿੱਪ ਸਾਈਜ਼ ਇਹਨਾਂ ਦੀ 26 ਇੰਚ, 26.5 ਤਿਆਰ ਆ। ਇਹ ਆਪਣੇ ਕੋਲ ਫੋਲਡਿੰਗ ਲਈ ਸਿਰਫ ਇਹ ਕੱਪੜਾ ਹੋਊਗਾ। ਠੀਕ ਹੈ ਜੀ, ਇੱਥੇ ਆਪਾਂ ਪਾਈਪਿੰਗ ਐਡ ਕਰਾਂਗੇ ਤੇ ਨਾਲ ਦੀ ਨਾਲ ਅਲੱਗ ਤੋਂ ਲੀਰ ਕੱਟ ਕੇ ਲਗਾ ਦਾਂਗੇ, ਤਾਂ ਜੋ ਇਹਨਾਂ ਦੀ ਜਿਹੜੀ ਇਹ ਚੀਜ਼ ਆ ਇਹ ਕਵਰ ਹੋ ਜਾਵੇ। ਹੁਣ ਆਪਾਂ ਨੇ ਜੀ ਗੁਲਾਈ ਪਾ ਦੇਣੀ ਹੈ। ਪਹਿਲਾਂ ਫਰੰਟ ਵਾਲੀ ਗੁਲਾਈ ਪਾਵਾਂਗੇ ਤੇ ਫਿਰ ਆਪਾਂ ਨਾਲ ਲੱਗਦੀ ਬੈਕ ਵਾਲੀ ਪਾ ਦਾਂਗੇ। ਹੁਣ ਤੁਸੀਂ ਕਹੋਗੇ ਕਿ ਮੋਢਾ 8 ਇੰਚ ਤੇ ਇੰਨੀ ਹੈਵੀ ਬਸਟ ਦੇ ਵਿੱਚ ਕੀ ਆਹ ਚੀਜ਼ ਤੁਹਾਡੀ ਫਿਰ ਇੱਥੇ ਝੋਲ ਪਊਗਾ? ਬਿਲਕੁਲ ਵੀ ਨਹੀਂ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਦੇਖੋ ਡਾਊਨ ਦੇਖ ਲੈਣਾ, ਆਪਾਂ 13 ਤੋਂ ਦਿੱਤਾ ਸੀਗਾ ਨਾ, ਅੱਧਾ ਇੰਚ ਤੁਸੀਂ ਇੱਥੇ ਨੀਚੇ ਜਾਣਾ, ਡਾਊਨ ਦੇਖੋ ਹੁਣ ਕਿੰਨਾ ਆ ਗਿਆ, ਕਿਉਂਕਿ ਜਿੰਨਾ ਤੀਰਾ ਵਧੀ ਜਾਊਗਾ ਓਨਾ ਡਾਊਨ ਵੀ ਆਪਣਾ ਵਧੀ ਜਾਊਗਾ। ਡਾਊਨ ਦੇਣ ਤੋਂ ਬਾਅਦ ਆਪਾਂ ਚੈੱਕ ਕਰਾਂਗੇ, ਦੇਖੋ ਆਪਣਾ 7 ਇੰਚ ਮੋਢਾ ਆ ਗਿਆ। ਠੀਕ ਹੈ ਜੀ, ਜੋ ਕਿ ਬਿਲਕੁਲ ਸਹੀ ਬੈਠੂਗਾ। ਗਲੇ ਦੀ ਚੌੜਾਈ ਆਪਾਂ 3 ਇੰਚ ਰੱਖਾਂਗੇ। ਉਸ ਤੋਂ ਬਾਅਦ ਆਪਾਂ ਦੇਖੋ ਜਿਹੜੀ ਇਹਨਾਂ ਦੀ ਗੋਲਾਈ ਪਾਵਾਂਗੇ ਪਲੇਟਾਂ ਪਾਉਣ ਤੋਂ ਬਾਅਦ, ਉਹ ਆਪਾਂ ਨੇ 7 ਇੰਚ ਦਾ ਹਾਫ ਕਰਕੇ ਜਿਹੜੀ ਗੋਲਾਈ ਆ ਉਹ ਪਾ ਦੇਣੀ ਹੈ। ਇੱਥੋਂ ਇਹਦੀ ਗੋਲਾਈ ਆ ਜਿਹੜੀ ਅੱਧਾ ਇੰਚ ਇੰਨੀ ਪੈ ਜਾਣੀ ਹੈ। ਉਸ ਤੋਂ ਬਾਅਦ ਜੇ ਆਪਾਂ ਚੈੱਕ ਕਰਾਂਗੇ ਇਹਨਾਂ ਦਾ, ਦੇਖੋ ਜਿਹੜਾ ਫਰੰਟ ਆਪਾਂ ਨੇ ਬਾਡੀ ਮੇਜ਼ਰਮੈਂਟ ਵੀ ਲਿਆ ਸੀਗਾ, ਉਹ ਇਹਨਾਂ ਦਾ ਇੱਥੋਂ 14 ਹੀ ਆ ਰਿਹਾ ਸੀ, ਆਪਣੇ ਕੋਲ 14 ਹੀ ਆ ਜਾਣਾ, ਕਿਉਂਕਿ 7 ਤੱਕ ਆਪਣਾ ਦੇਖੋ ਆ ਗਿਆ। ਜਦੋਂ ਨੈਕ ਪੈਣਾ ਇਹਨੇ ਹੋਰ ਖੁੱਲ੍ਹ ਜਾਣਾ ਤੇ ਆਪਣਾ 7 ਇਕੁਅਲ ਆ ਜਾਣਾ। ਤੇ ਹੁਣ ਆਪਾਂ ਨੇ ਇੱਥੋਂ ਇਹਨਾਂ ਦੀ ਜਿਹੜੀ ਕਾਟ ਆ ਪਾਤੀ ਆ ਤੇ ਇੱਥੋਂ ਹੀ ਆਪਾਂ ਕਟਿੰਗ ਕਰ ਦੇਣੀ ਆ। ਠੀਕ ਹੈ ਜੀ, ਹੁਣ ਜਿਹੜੀਆਂ ਪਲੇਟਾਂ ਦੇ ਨਿਸ਼ਾਨ ਲਗਾਉਣੇ ਨੇ ਉਹ ਆਪਾਂ ਲਗਾਉਣੇ ਨੇ ਬਿਲਕੁਲ ਇਸ ਇੱਥੋਂ ਜਿੱਥੋਂ ਫਰੰਟ ਕ੍ਰੋਸ ਲਿਆ ਸੀ ਉੱਥੋਂ ਕੱਢ ਦੇਣਾ। ਤੇ ਜਿਹੜਾ ਹੁਣ ਆਪਾਂ ਨੇ ਇਹ ਵਾਲਾ ਨਿਸ਼ਾਨ ਲਗਾਇਆ ਹੈ ਵੇਸਟ ਦਾ ਨਿਸ਼ਾਨ, ਇਹ ਦੇਖੋ ਹੁਣ ਤੁਸੀਂ ਕਿੱਥੋਂ ਕੱਢੋਗੇ। ਸਭ ਤੋਂ ਪਹਿਲਾਂ ਜਿਹੜਾ ਵੇਸਟ ਇਹਨਾਂ ਦੀ ਹੈਗੀ ਆ 23 ਇੰਚ। ਠੀਕ ਹੈ ਜੀ, ਇਹ ਹੁਣ ਆਪਾਂ ਨੇ ਬਿਲਕੁਲ ਇਹਨਾਂ ਦੇ ਜਿਹੜੇ 23 ਇੰਚ ਨਿਸ਼ਾਨ ਲਗਾਇਆ ਉਹਦੇ ਵਿੱਚ ਦੀ ਕੱਢ ਦੇਣੀ ਹੈ ਇਹ ਵਾਲੀ ਪਲੇਟ। ਠੀਕ ਹੈ ਜੀ, ਪਲੇਟਾਂ ਦਾ ਜਿਹੜਾ ਡਿਸਟੈਂਸ ਰੱਖਾਂਗੇ ਆਪਾਂ 2.5-2.5 ਇੰਚ ਤੇ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ, ਬਾਕੀ ਹੁਣ ਜਿੱਥੋਂ ਜਿੱਥੋਂ ਆਪਾਂ ਨੇ ਨਿਸ਼ਾਨ ਲਗਾਏ ਨੇ ਇੱਥੋਂ ਆਪਾਂ ਨੇ ਕਟਿੰਗ ਕਰ ਦੇਣੀ ਹੈ।
ਤੇ ਜਿਹੜੀ ਇਹ ਪੱਟੀ ਆਪਾਂ ਨੇ ਦੇਖੋ, ਹੁਣ ਇਹ ਪੱਟੀ ਆਪਾਂ ਪੂਰੀ ਕੱਟ ਨਹੀਂ ਕਰਨੀ, ਇੱਥੋਂ ਆਪਾਂ ਨੇ ਇਹ ਨਾਲ ਹੀ ਰੱਖ ਲੈਣੀ ਆ। ਇਹ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਇਹ ਪੱਟੀ ਆ ਜਿਹੜੀ ਹੁਣ ਦੇਖੋ ਆਪਾਂ ਨੀਚੇ ਕਿਵੇਂ ਕਰਾਂਗੇ। ਇਹ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ। ਜਿਵੇਂ ਇਹਨਾਂ ਦਾ ਨੈਕ 7.5 ਇੰਚ ਆਪਣਾ ਇਹਨਾਂ ਨੇ ਰੈਡੀ ਰੱਖਣਾ ਸੀਗਾ, ਠੀਕ ਹੈ ਜੀ। ਮਤਲਬ ਆਪਾਂ 8 ਇੰਚ ਤੱਕ ਇਹਨਾਂ ਦੀ ਜਿਹੜੀ ਇੱਥੇ ਨੈਕ ਪਾਵਾਂਗੇ। ਹੁਣ ਜਿਹੜਾ ਆਪਣੇ ਕੋਲ ਨੈਕ ਬਚੂਗਾ, ਪੱਟੀ ਬਚੂਗੀ, ਇਹ ਦੇਖੋ ਆਪਣੇ ਕੋਲ 10 ਇੰਚ, ਇਹ ਆਪਾਂ ਨੇ ਕੱਢ ਕੇ ਨੀਚੇ ਐਡ ਕਰਨੀ ਆ, ਠੀਕ ਹੈ ਜੀ। ਇਹ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਫਿਲਹਾਲ ਤੁਸੀਂ ਜਿੱਥੋਂ ਜਿੱਥੋਂ ਆਪਾਂ ਨਿਸ਼ਾਨ ਲਗਾਏ ਨੇ, ਇੱਥੋਂ ਇੱਥੋਂ ਹੀ ਇਹਨੂੰ ਕੱਟ ਕਰ ਦੇਣਾ। ਠੀਕ ਹੈ ਜੀ। ਆ ਲਓ, ਇਹ ਆਪਾਂ ਨੇ ਹੁਣ ਇਹ ਬਚਾ ਲਈ ਹੈ ਪੱਟੀ, ਇਹਨੂੰ ਆਪਾਂ ਬਾਅਦ ਵਿੱਚ ਐਡ ਕਰਾਂਗੇ। ਆ ਦੇਖੋ, ਬੈਕ ਵਾਲਾ ਆਪਾਂ ਕੱਟ ਦੇਣਾ, ਫਰੰਟ ਵਾਲੀ ਆਪਾਂ ਪੱਟੀ ਜਿਹੜੀ ਕੱਟ ਨਹੀਂ ਕਰਨੀ। ਤੇ ਹੁਣ ਫਰੰਟ ਵਾਲੀ ਕਾਟ ਆ ਜਿਹੜੀ, ਉਹ ਵੀ ਆਪਾਂ ਨੇ ਪਾ ਦੇਣੀ ਆ ਇਸੇ ਤਰੀਕੇ ਨਾਲ। ਧਿਆਨ ਦੇ ਨਾਲ ਤੁਸੀਂ ਦੇਖ ਲੈਣਾ ਕਿ ਆਪਾਂ ਨੇ ਦੋਨੋਂ ਪੱਲੇ ਹੀ ਚੱਕੇ ਨੇ ਜਾਂ ਸਿੰਗਲ ਚੱਕੇ ਆ। ਇਹ ਵਾਲੀ ਕਾਟ ਆ ਜਿਹੜੀ ਆਪਾਂ ਬਾਅਦ ਵਿੱਚ ਪਾਵਾਂਗੇ, ਠੀਕ ਹੈ ਜੀ। ਪਲੇਟਾਂ ਦੇ ਨਿਸ਼ਾਨ ਤੁਸੀਂ ਇਸੇ ਤਰੀਕੇ ਨਾਲ ਲਗਾ ਦੇਣੇ ਨੇ। ਲਓ ਜੀ, ਹੈਵੀ ਸਾਈਜ਼ ਜਿਹੜੀ ਕਟਿੰਗ ਆਪਣੀ ਹੋ ਗਈ ਆ। ਤੇ ਜਿਹੜੀਆਂ ਭੈਣਾਂ ਚੈਨਲ ਤੇ ਪਹਿਲੀ ਵਾਰ ਆਈਆਂ ਨੇ, ਅੱਜ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਲਓ, ਕੁਝ ਹੀ ਮਿੰਟਾਂ 'ਚ ਹੈਵੀ ਸਾਈਜ਼ ਜਿਹੜੀ ਕਟਿੰਗ ਹੋ ਗਈ ਆ ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਹੋਪਫੁਲ ਲੱਗੀ ਹੋਊਗੀ, ਠੀਕ ਹੈ ਜੀ। ਤੇ ਵੀਡੀਓ ਨੂੰ ਦੇਖਣ ਦੇ ਲਈ, ਲਾਸਟ ਤੱਕ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅਗਰ ਤੁਹਾਨੂੰ ਕੋਈ ਚੀਜ਼ ਇਸ ਵੀਡੀਓ ਦੇ ਵਿੱਚ ਨਹੀਂ ਸਮਝ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਹੈ ਜੀ। Thank you ਜੀ।